ਮੇਲਾ ਮਾਘੀ ਦੇ ਵਿੱਚ ਖਿੱਚ ਦਾ ਕੇਂਦਰ ਬਣੀਆਂ ਇਹ ਪੰਛੀ, ਮੁਰਗੇ ਤੇ ਅਕਸਰ ਆਪਾਂ ਛੱਪੜਾਂ ਦੇ ਵਿੱਚ ਦੇਖਦੇ ਹਾਂ ਕਿ ਇੱਕ ਬੱਤਖ ਟਾਈਪ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ, ਬਹੁਤ ਸੋਹਣੀਆਂ ਲੱਗਦੀਆਂ ਦੇਖਣ ਨੂੰ। ਤਾਂ ਮੇਰੇ ਨਾਲ ਬਾਈ
ਖੰਭ ਪੱਟਣੇ ਉਹਨਾਂ ਦੇ। ਤੇ ਜਦੋਂ ਇੱਕ ਜੋੜਾ ਸ਼ੌਂਕ ਤੋਂ ਰੱਖਿਆ, ਅੱਜ ਤੋਂ ਨਹੀਂ ਕਿ 12, 13, 14 ਸਾਲ ਪਹਿਲਾਂ ਮੈਂ ਇੱਕ ਜੋੜੇ ਤੋਂ ਬਾਈ ਜੀ ਸ਼ੌਂਕ ਪੈ ਗਿਆ। ਸ਼ੌਂਕ ਦੇ ਨਾਲ ਨਾਲ ਪਹਿਲੇ ਜੋੜੇ ਨੇ ਇਨਕਮ ਦਿੱਤੀ, ਪੈਸੇ ਵੱਟ ਲਏ ਉਹਦੇ, ਬੱਚੇ ਵੇਚ ਕੇ।
ਪਹਿਲੀ ਇਨਕਮ ਕਿੰਨੀ ਆਈ?
3500 ਰੁਪਏ।
3500 ਰੁਪਿਆ।
ਸੱਤ ਪੀਸ 3500 ਰੁਪਏ, 500 ਰੁਪਏ ਹਿਸਾਬ ਨਾਲ ਪੀਸ ਵੇਚਿਆ।
ਤਾਂ ਕਹਿੰਦੇ ਮਹੀਨੇ ਦਾ ਕਈ ਲੋਕ ਕਹਿੰਦੇ ਸ਼ੌਂਕ ਨਾਲ ਕਹਿੰਦੇ ਇਹ ਪੰਜਾਬੀ ਦੇ ਕਹਿੰਦੇ ਚਿਕਨ ਵਗੈਰਾ ਵਾਸਤੇ ਵੀ ਯੂਜ਼ ਕਰਦੇ।
ਨਹੀਂ ਨਹੀਂ ਵੀਰੇ, ਚਿਕਨ 'ਚ ਯੂਜ਼ ਨਹੀਂ ਕਰਦੇ ਆਪਾਂ।
ਠੀਕ ਹੈ।
ਇਹ ਵੇਖੋ ਯਾਰ, ਕਿੰਨੇ ਕਿਊਟ ਆ, ਉੱਪਰੋਂ ਸਲੀਨ ਵਰਗੇ ਹੈਗੇ।
ਹਾਂ।
ਇਹ ਸ਼ੌਂਕ ਤੋਂ ਰੱਖਣ ਵਾਲੀ ਹੈ ਬਾਈ।
ਮੇਲਾ ਮਾਘੀ ਦੇ ਵਿੱਚ ਖਿੱਚ ਦਾ ਕੇਂਦਰ ਬਣੀਆਂ ਇਹ ਪੰਛੀ, ਮੁਰਗੇ ਤੇ ਅਕਸਰ ਆਪਾਂ ਛੱਪੜਾਂ ਦੇ ਵਿੱਚ ਦੇਖਦੇ ਹਾਂ ਕਿ ਇੱਕ ਬੱਤਖ ਟਾਈਪ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ, ਬਹੁਤ ਸੋਹਣੀਆਂ ਲੱਗਦੀਆਂ ਦੇਖਣ ਨੂੰ। ਤਾਂ ਮੇਰੇ ਨਾਲ ਬਾਈ ਗਿੱਲ ਫਾਰਮ ਵਾਲੇ ਨੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਕੰਮ ਧੰਦਾ ਕਰਦੇ ਹੋ?
ਵੀਰੇ, ਜ਼ਿਮੀਂਦਾਰ ਭਰਾ, ਛੋਟਾ ਕਿਸਾਨ ਆ। ਜ਼ਿਲ੍ਹਾ ਮੇਰਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਖਿੜਕੀਆਂ ਵਾਲਾ ਜੀ।
ਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ 10 ਕਿਲੋਮੀਟਰ ਸਾਈਡ ਤੇ ਹੈ ਜੀ।
ਠੀਕ ਹੈ ਬਾਈ।
ਬਾਈ ਨਾਲ ਸਾਈਡ ਬਿਜ਼ਨਸ ਆ ਜੀ।
ਸਾਈਡ ਬਿਜ਼ਨਸ ਹੈ ਬਾਈ, ਖੇਤੀ ਕਰਦੇ ਹੋ? ਖੇਤੀ ਕਿੰਨੇ ਕੁ, ਆਪਣੇ ਕੋਲ ਪੈਲੀ ਕਿੰਨੀ ਕੁ ਆ?
ਵੀਰੇ, ਮੇਰੇ ਕੋਲ 3.5 ਏਕੜ ਪੈਲੀ ਹੈ। 3.5 ਏਕੜ ਪੈਲੀ ਨਾਲ ਮੈਂ ਸਾਈਡ ਬਿਜ਼ਨਸ ਚਾਲੂ ਕੀਤਾ, ਵਧੀਆ ਰਿਕਵਰੀ ਹੈ ਜੀ।
ਓਕੇ ਬਾਈ, ਅਕਸਰ ਇੱਕ ਕਿਸਾਨਾਂ ਦੀ ਇੱਕ ਕਹਿੰਦੇ ਆਪਾਂ ਸ਼ਿਕਾਇਤ ਰਹਿੰਦੀ ਹੈ ਕਿ ਕਹਿੰਦੇ ਜ਼ਮੀਨਾਂ ਥੋੜੀਆਂ ਹੋਣ ਤਾਂ ਘਰ ਦਾ ਗੁਜ਼ਾਰਾ ਬੜਾ ਔਖਾ ਹੁੰਦਾ ਹੈ।
ਸਹੀ ਗੱਲ ਹੈ ਜੀ।
ਤਾਂ ਅੱਜ ਉਹ ਜਿਹੜਾ ਸਾਈਡ ਬਿਜ਼ਨਸ ਹੈ ਤੁਹਾਡਾ, ਇਹ ਤੁਸੀਂ ਆਪਸੀ ਜਿਹੜਾ ਮਨੋਂ ਇੱਕ ਪਿਆਰ ਹੁੰਦਾ ਪੰਛੀਆਂ ਨਾਲ, ਬੱਤਖਾਂ ਨਾਲ, ਮੁਰਗਿਆਂ ਨਾਲ, ਉਹ ਹੈ ਜਾਂ ਬਿਜ਼ਨਸ ਹੀ ਕੀਤਾ ਸੀ ਸਿੱਧਾ?
ਬਾਈ ਜੀ, ਇਹ ਸੋਚਿਆ ਨਹੀਂ ਸੀ ਕਦੇ ਵੀ ਇਹ ਫੀਲਡ 'ਚ ਉਤਰ ਕੇ ਆਪਾਂ ਮੰਨ ਕੇ ਆਪਣਾ ਵਧੀਆ ਬਿਜ਼ਨਸ ਬਣ ਜਾਊਗਾ। ਇੱਕ ਜੋੜਾ ਸ਼ੌਂਕ ਤੋਂ ਘਰੇ ਰੱਖਣ ਨੂੰ ਲਿਆ ਸੀ। ਕਬੂਤਰ ਕਬਾਤਰ ਪਹਿਲਾਂ ਆਮ ਰੱਖ ਲੈਂਦੇ ਸੀ, ਜਿੱਦਾਂ ਆਪਾਂ ਵੀ ਰੱਖਦੇ ਆ, ਉਹ ਤਾਂ ਗਾਲਾਂ ਹੀ ਮਿਲਦੀਆਂ ਕਲੀਅਰ।
ਬਿਲਕੁਲ ਬਾਈ।
ਖੰਭ ਪੱਟਣੇ ਉਹਨਾਂ ਦੇ। ਤੇ ਜਦੋਂ ਇੱਕ ਜੋੜਾ ਸ਼ੌਂਕ ਤੋਂ ਰੱਖਿਆ, ਅੱਜ ਤੋਂ ਨਹੀਂ ਕਿ 12, 13, 14 ਸਾਲ ਪਹਿਲਾਂ ਮੈਂ ਇੱਕ ਜੋੜੇ ਤੋਂ ਬਾਈ ਜੀ ਸ਼ੌਂਕ ਪੈ ਗਿਆ ਬਸ।
ਸ਼ੌਂਕ ਦੇ ਨਾਲ ਨਾਲ ਪਹਿਲੇ ਜੋੜੇ ਨੇ ਇਨਕਮ ਦਿੱਤੀ, ਪੈਸੇ ਵੱਟ ਲਏ ਉਹਦੇ, ਬੱਚੇ ਵੇਚ ਕੇ।
ਪਹਿਲੀ ਇਨਕਮ ਕਿੰਨੀ ਆਈ?
3500 ਰੁਪਏ।
3500 ਰੁਪਿਆ।
ਸੱਤ ਪੀਸ 3500 ਰੁਪਏ, 500 ਰੁਪਏ ਦੇ ਹਿਸਾਬ ਨਾਲ ਪੀਸ ਵੇਚਿਆ।
ਤਾਂ ਕਹਿੰਦੇ ਮਹੀਨੇ ਦਾ ਰਾਸ਼ਨ ਆ ਜਾਂਦਾ ਘਰ ਦਾ।
ਆ ਗਿਆ, ਆ ਗਿਆ ਸੀ ਜੀ, ਕੋਈ ਸ਼ੱਕ ਹੀ ਨਹੀਂ। ਉਸ ਤੋਂ ਬਾਅਦ ਇੱਕ ਜੋੜੇ ਚੋਂ 1500 ਰੁਪਿਆ ਬਚਿਆ, 2000 ਦਾ ਜੋੜਾ ਵੀ ਲੈ ਲਿਆ ਜੀ ਮੈਂ ਫੇਰ।
ਅੱਛਾ।
ਇੱਕ ਤੋਂ ਦੋ ਜੋੜੇ ਬਣਾ ਲਏ। ਬਸ ਉੱਥੋਂ ਕੰਮ ਚੱਲਦਾ ਚੱਲਦਾ ਚੱਲ ਪਿਆ।
ਅੱਛਾ, ਚਲੋ ਬਾਈ, ਹੁਣ ਆਪਾਂ ਕੁਆਲਿਟੀਆਂ ਦੇਖਦੇ ਆ। ਆਹ ਕੀ ਚੀਜ਼ ਹੈ?
ਇਹ ਵੀਰੇ ਬਫ ਕਲਰ ਬ੍ਰਹਮਾ ਨੇ।
ਅੱਛਾ ਜੀ।
ਇਹ ਬ੍ਰਹਮਾ ਬਰੀਡ ਹੈ ਜੀ।
ਠੀਕ ਹੈ ਬਾਈ।
ਹਾਂਜੀ, ਮੇਰੇ ਕੋਲੇ ਆਲ ਫੈਂਸੀ ਬਰੀਡ ਦੇ ਕੁੱਕੜ, ਕਬੂਤਰ, ਬਤਖਾਂ, ਇਹ ਫੈਂਸੀ ਬਰੀਡ ਦੇ ਹੁੰਦੇ, ਦੇਸੀ ਮੁਰਗੇ ਨਹੀਂ ਹੁੰਦੇ।
ਓਕੇ।
ਹਾਂਜੀ, ਜਿਹੜੇ ਸ਼ੌਕ ਤੋਂ ਰੱਖ ਸਕਦੇ ਆ। ਇਹ ਕਿਊਗਾ ਡੱਕ ਹੈ ਜੀ, ਕਰੋ ਚੈੱਕ।
ਜੀ, ਇਹਦੀ ਖਾਸੀਅਤ ਕੀ ਹੈ ਬਾਈ ਜੀ?
ਖਾਸੀਅਤ ਬਾਈ ਜੀ ਇਹਦੀ ਕਲਰ ਦੀ ਹੈ ਬਸ।
ਹਾਂ, ਇਹ ਫੈਂਸੀ ਹੈ।
ਹਾਂ, ਫੈਂਸੀ ਆ, ਕਲਰ ਦੀ ਸ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਠੀਕ ਹੈ ਜੀ, ਇਹ ਹਜੇ ਧੁੱਪ ਹੈ ਨਹੀਂ, ਜੇ ਧੁੱਪ ਹੋਵੇ ਤਾਂ ਇਦੋਂ ਵੀ ਜ਼ਿਆਦਾ ਸ਼ਾਈਨਿੰਗ ਦਿੰਦੀ ਹੈ।
ਠੀਕ ਹੈ ਬਾਈ। ਬਾਈ, ਇਹ ਕੋਈ ਇੰਪੋਰਟੈਂਟ ਲੱਗਦਾ ਹੈ ਪੰਛੀ।
ਇਹ ਰੈੱਡ ਗੋਲਡਨ ਫੈਜ਼ੈਂਟ ਆ ਜੀ।
ਜੀ।
ਜੇ ਆਪਾਂ ਮੁਰਗਿਆਂ ਦੀ ਪ੍ਰਜਾਤੀ ਕਹਿ ਸਕਦੇ ਹਾਂ ਇੱਕ।
ਜੀ।
ਤੇ ਫੈਜ਼ੈਂਟ ਆ ਜੀ।
ਇਹਨੂੰ ਮਾੜਾ ਜਿਹਾ ਬਾਈ ਕੱਢ ਕੇ ਦੇਖ ਸਕਦੇ ਆਪਾਂ?
ਨਹੀਂ ਵੀਰੇ, ਕੱਢ ਨਹੀਂ ਸਕਦੇ, ਮੰਡੀ ਹੈ ਨਾ, ਫਿਰ ਮੰਡੀ ਹੈ।
ਉੱਡ ਜਾਣਾ ਇਹਨੇ।
ਹਾਂ, ਦੌੜ ਜੂਗਾ।
ਬਿਲਕੁਲ ਬਾਈ। ਤੇ ਬਾਈ ਥੱਲੇ ਇੱਕ ਮੁਰਗਾ।
ਇਹ ਵੀ ਬ੍ਰਹਮਾ ਹੀ ਹੈ ਜੀ, ਬ੍ਰਹਮਾ ਬਰੀਡ ਹੈ।
ਇਹ ਬ੍ਰਹਮਾ ਬਰੀਡ ਹੈ।
ਹਾਂ।
ਅੱਛਾ।
ਬਲੈਕ ਸਿਲਵਰ ਮੇਲ ਹੈ ਤੇ ਰੈੱਡ ਗੋਲਡਨ ਫੀਮੇਲ ਹੈ। ਇਧਰ ਵਾਈਟ ਗਿਨੀ ਫੌਲ ਆ ਗਈ ਜੀ।
ਜੀ।
ਇਹ ਵਾਈਟ ਚਕੋਰ ਨੇ।
ਜੀ।
ਇਹ ਵਾਲੇ ਬਲੈਕ ਚਕੋਰ ਨੇ ਤੇ ਇਹ ਵਾਲੇ ਜੀ ਖਾਕੀ ਕੈਂਬਲ ਡੱਕ।
ਜੀ।
ਔਰ ਵਾਈਟ ਪਿੰਕ ਨੇ ਜਿਹੜੇ ਵਾਈਟ ਕਲਰ।
ਓਕੇ, ਤਾਂ ਬਾਈ ਜੀ ਇੱਧਰ ਆਪਾਂ ਦੇਖੀਏ ਤਾਂ ਛੋਟੇ ਛੋਟੇ ਮੁਰਗੇ ਮੁਰਗੀਆਂ ਵੀ ਨੇ ਅਕਸਰ। ਇਹ ਕਿਹੜੇ ਕਿਹੜੇ ਨਸਲਾਂ ਦੀਆਂ ਨੇ?
ਵੀਰੇ, ਇਹ ਤਾਂ ਜੈਪਨੀਜ਼ ਬੈਂਟਮ ਆ।
ਓਕੇ ਜੀ।
ਸੈਮੀ ਅਡਲਟ 5 ਮੰਥ ਵਾਲੇ।
ਓਕੇ।
ਕਿਉਂਕਿ ਮਾਲ ਮੇਰੇ ਕੋਲ ਕਾਫੀ ਸੀਗੇ, ਮੰਡੀ ਆ 10 ਤਰੀਕ ਦੇ ਮਾਲ ਬਹੁਤ ਵਿਕ ਗਿਆ ਜੀ।
ਓਕੇ।
ਸਾਰੇ ਪਿੰਜਰੇ ਟਾਈਟ ਸੀਗੇ, ਹੁਣ ਤਾਂ ਰੈਲੇ ਕਰ ਕਰ ਛੱਡੀ ਜਾਂਦੇ ਆ ਇਹਨਾਂ ਨੂੰ।
ਅੱਛਾ।
ਵੀ ਖਾਲੀ ਪਿੰਜਰੇ ਜੇ ਹਾਂ, ਭੈੜੇ ਲੱਗਦੇ ਆ ਜੀ।
ਭੈੜੇ ਲੱਗਦੇ ਆ। ਠੀਕ ਹੈ।
ਇਹ ਵਾਲੇ ਅਮਰੀਕਨ ਸਿਲਕੀ ਹੈ ਜੀ।
ਜੀ।
ਕਰੋ ਚੈੱਕ ਬਾਈ।
ਇਹ ਕੀ ਚੀਜ਼ ਹੈ ਬਾਈ?
ਅਮਰੀਕਨ ਸਿਲਕੀ ਬਰੀਡ ਨਾਲ।
ਅੱਛਾ, ਇਹ ਫੈਂਸੀ ਹੁੰਦੇ ਆ ਬਸ ਬਾਈ?
ਫੈਂਸੀ ਬਰੀਡ ਦੇ ਆ ਜੀ।
ਅੱਛਾ, ਅਕਸਰ ਕਈ ਲੋਕ ਕਹਿੰਦੇ ਸ਼ੌਂਕ ਨਾਲ ਕਹਿੰਦੇ ਇਹ ਪੰਜਾਬੀ ਦੇ ਕਹਿੰਦੇ ਚਿਕਨ ਵਗੈਰਾ ਵਾਸਤੇ ਵੀ ਯੂਜ਼ ਕਰਦੇ।
ਨਹੀਂ ਨਹੀਂ ਵੀਰੇ, ਚਿਕਨ ਚ ਯੂਜ਼ ਨਹੀਂ ਕਰਦੇ ਆਪਾਂ।
ਠੀਕ ਹੈ।
ਇਹ ਵੇਖੋ ਯਾਰ ਕਿੰਨੇ ਕਿਊਟ ਆ, ਉੱਪਰੋਂ ਸਲੀਨ ਵਰਗੇ ਹੈਗੇ।
ਹਾਂ।
ਹਾਂ, ਇਹ ਸ਼ੌਂਕ ਤੋਂ ਰੱਖਣ ਵਾਲੀ ਆ ਬਾਈ।
ਤਾਂ ਇਹ ਜਿਹੜੀਆਂ ਬਾਈ ਵੈਰਾਈਟੀਆਂ ਦਿਖਾਈ ਜਾਂਦਾ ਆਪਾਂ ਨੂੰ ਇੱਥੇ ਮੇਲੇ ਦੇ ਵਿੱਚ ਬਾਈ ਗਿੱਲ ਫਾਰਮ ਵਾਲੇ ਆਏ ਹੋਏ ਆ, ਤਾਂ ਖਿੱਚ ਦਾ ਕੇਂਦਰ ਬਣਿਆ ਹੋਇਆ। ਬਾਈ, ਕਬੂਤਰ ਕਿਹੜੇ ਆ?
ਇਹ ਲੱਕੇ ਕਬੂਤਰ ਆ ਬਾਈ, ਇੰਡੀਅਨ ਫੰਟੇਲ ਆਪਣੇ।
ਇੰਡੀਅਨ ਫੰਟੇਲ ਹੈ।
ਹਾਂਜੀ।
ਠੀਕ ਹੈ ਬਾਈ, ਇਹ ਤਾਂ ਜਿਵੇਂ ਆਪਾਂ ਕਹਿੰਦੇ ਨਾਰਮਲ ਕਬੂਤਰ ਹੁੰਦੇ ਉਹ ਆ।
ਹਾਂ, ਜਿਹੜੇ ਆਪਾਂ ਨਾਰਮਲ ਘਰੇ ਰੱਖਦੇ ਆ ਦਾਣੇ ਪਾਉਣ ਨੂੰ, ਪਾਉਣ ਵਾਸਤੇ, ਵੀ ਖੁੱਡੇ ਚੋਂ ਕੋਠੇ ਤੇ ਤੇ ਕੋਠੇ ਤੋਂ ਥੱਲੇ ਆ ਗਏ।
ਹਾਂ।
ਇਹ ਉਹ ਚੀਜ਼ ਆ ਜੀ।
ਇਹ ਉਹ ਚੀਜ਼ ਹੈ।
ਹਾਂਜੀ, ਇਹ ਵੀ ਉਹ ਚੀਜ਼ ਹੀ ਹੈ।
ਇਹ ਵੀ ਉਹ ਚੀਜ਼ ਹੀ ਹੈ ਬਾਈ।
ਕਬੂਤਰ ਬਹੁਤ ਸੀ, 60-70 ਪੀਸ ਸੀ, ਸਾਰੇ ਵਿਕ ਗਏ ਜੀ, ਆਹੀ ਰਹਿ ਗਏ ਨੇ।
ਠੀਕ ਹੈ।
ਹਾਂ, ਆਹ ਮਾਲ ਬਾਅਦ ਚ ਆਇਆ ਆਪਣੇ ਕੋਲੇ।
ਇਹ ਬਾਈ?
ਇਹ ਵੀ ਫੈਂਸੀ ਕਬੂਤਰੀ ਹੈ ਜੀ।
ਠੀਕ ਹੈ ਬਾਈ, ਆਹ ਇੱਕ ਕੁਆਲਿਟੀ ਦਾ ਫਰਕ ਹੈ।
ਇਹ ਬਰੀਡਾਂ ਦਾ ਫਰਕ ਆ ਵੀਰੇ ਅਲੱਗ-ਅਲੱਗ।
ਠੀਕ ਹੈ। ਹਾਂਜੀ। ਜੇ ਬਰੀਡਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਆਪਣੇ ਕੋਲੇ?
ਫੈਂਸੀ ਦੇ ਵਿੱਚ ਜਿੱਦਾਂ ਲੱਕੇ, ਨਕਾਬਪੋਸ਼, ਸਰਾਜੇ, ਅਲੱਗ-ਅਲੱਗ ਇੱਧਰ ਇਦਾਂ ਦੀਆਂ ਕਾਫੀ ਬਰੀਡਾਂ ਆਉਂਦੀਆਂ ਬਹੁਤ ਜ਼ਿਆਦਾ। ਆਹ ਬਲੈਕ ਰੰਗ ਦੇ।
ਓਕੇ ਬਾਈ।
ਮਲਵਈ ਨੇ, ਬਲੈਕ ਕਲਰ ਦੇ ਕਬੂਤਰ ਨੇ। ਇਹ ਵੀ ਫੈਂਸੀ ਬਰੀਡ ਦੇ ਨੇ ਜੀ।
ਬਿਲਕੁਲ। ਤਾਂ ਬਾਈ, ਇਹ ਜਿਹੜੀਆਂ ਥੱਲੇ ਆਪਾਂ ਬੱਤਖਾਂ ਜਿਹੀਆਂ ਦੇਖਦੇ, ਇਹ ਜਿਹੜੀਆਂ ਪਿੰਡ ਦੇ ਵਿੱਚ ਪਾਣੀ ਵਾਲੀਆਂ ਹੁੰਦੀਆਂ, ਉਹ ਹੈ ਕਿ ਜਾਂ ਹੋਰ ਹੈ?
ਹਾਂਜੀ, ਹਾਂਜੀ, ਆਹ ਵਾਲੀ ਉਹ ਡੱਕ ਆ ਜੀ, ਗੀਸ ਡੱਕ। ਇਹ ਰਾਖੀ ਦਾ ਬੜਾ ਕੰਮ ਕਰਦੀ ਹੈ ਜੀ, ਬਹੁਤ ਜ਼ਿਆਦਾ ਰਾਖੀ ਰੱਖਦੀ ਹੈ।
ਇਹ ਰਾਖੀ ਰੱਖਦੀ ਹੈ।
ਹਾਂਜੀ, ਕੁੱਤਾ ਆ ਗਿਆ ਓਪਰਾ ਜਾਂ ਕੋਈ ਆਪਣੇ ਘਰੇ ਓਪਰਾ ਬੰਦਾ ਆ ਗਿਆ।
ਇਹ ਮਗਰ ਪੈਂਦੀ ਹੈ?
ਹਾਂਜੀ, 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 ਹਾਂਜੀ।
ਓਕੇ। ਤਾਂ ਗਿੱਲ ਫਾਰਮ ਵਾਲੇ ਬਾਈ ਸਾਡੇ ਨਾਲ ਸੀਗੇ, ਤਾਂ ਬਾਈ ਨੇ ਜਿਹੜੀਆਂ ਵੈਰਾਈਟੀਆਂ ਮੇਲੇ ਦੇ ਵਿੱਚ ਵੇਚਣ ਆਏ ਸੀ, ਉਹਨਾਂ ਬਾਰੇ ਜਾਣਕਾਰੀ। ਬਾਈ, ਤੁਸੀਂ ਆਪਦਾ ਐਡਰੈਸ ਦੱਸ ਦਿਓ ਇਹਨਾਂ ਨੂੰ, ਅਕਸਰ ਆਪਦਾ ਫੋਨ ਨੰਬਰ ਵੀ ਦੱਸ ਦਿਓ, ਕਿਉਂਕਿ ਇਸ ਵੀਡੀਓ ਦਾ ਤੁਹਾਨੂੰ ਵੀ ਸ਼ਾਇਦ ਕੋਈ ਫਾਇਦਾ ਮਿਲ ਸਕੇ।
ਵੀਰੇ, ਫੋਨ ਨੰਬਰ ਆ ਮੇਰਾ 9501128318, ਨਾਮ ਰਣਜੀਤ ਗਿੱਲ, ਪਿੰਡ ਖਿੜਕੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਤਾਂ ਬਿਲਕੁਲ ਬਾਈ, ਅਕਸਰ ਕੀ ਸੁਨੇਹਾ ਦਿੰਦੇ ਹੋ ਜਿਹੜੇ ਮੁੰਡੇ ਕੁੜੀਆਂ ਬਾਹਰ ਨੂੰ ਜਾਈ ਜਾਂਦੇ ਆ, ਆਪਦਾ ਪੰਜਾਬ ਛੱਡ ਕੇ, ਰੰਗਲਾ ਪੰਜਾਬ ਛੱਡ ਕੇ ਜਾਈ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਾਈ, ਆਪਣਾ ਸੁਨੇਹਾ ਤਾਂ ਇਹੀ ਆ ਕਿ ਜਿਹੜੇ ਵੀਰ ਨੂੰ ਕੋਈ ਵੀ, ਹਨਾ, ਜਿਹੜਾ ਫੀਲਡ ਦੇ ਵਿੱਚ ਉਹ ਉਤਰਿਆ, ਉਹਨੂੰ ਇੰਟਰਸਟ ਆ ਆਪਦੇ ਫੀਲਡ ਨਾਲ, ਉਹ 'ਚ ਕੋਈ ਸਾਈਡ ਬਿਜ਼ਨਸ ਕਰੇ, ਥੋੜੇ ਤੋਂ ਥੋੜਾ ਇਹ 'ਚ ਇਨਵੈਸਟਮੈਂਟ ਕਰੇ, ਇੱਕੋ ਦਮ ਬਾਹਲਾ ਨਾ ਕਰੇ।
ਬਾਈ, ਅਕਸਰ ਇਹਦੀ ਤੁਹਾਡੀ ਆਮਦਨ ਕਿੰਨੀ ਹੈ, ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ ਨੂੰ?
ਬਾਈ, ਆਮਦਨ ਦਾ ਤਾਂ ਕਿਤੇ ਲਾਇਆ ਨਹੀਂ, ਜੋ ਆਪਣੇ ਘਰ ਦੇ ਖਰਚੇ ਸਾਰੇ ਨਿਕਲੀ ਜਾਂਦੇ ਆ, ਇਸ ਤੋਂ ਉੱਤੇ ਆਪਾਂ ਨੂੰ ਕੀ ਚਾਹੀਦਾ, ਹਨਾ? ਬਾਲ ਬੱਚੇ ਚੋਂ ਪੜ੍ਹੀ ਜਾਂਦੇ ਆ, ਘਰ ਦੇ ਖਰਚੇ, ਤੇ ਵਾਹਣ ਠੇਕੇ ਤੇ ਦੇ ਦੇ।
ਵਾਹਣ ਠੇਕੇ ਤੇ, ਵਾਹਣ ਦੇ ਵਿੱਚ, ਵਾਹਣ ਦਾ ਠੇਕੇ ਦਾ ਲਗਭਗ ਕੀ ਰੇਟ ਹੋਣਾ ਆਪਣੇ ਦਾ, ਵੀ ਕਿੰਨਾ ਕੁ ਆ ਜਾਂਦਾ, ਉਧਰੋਂ ਬਚਤ ਹੋ ਜਾਂਦੀ ਹੈ ਆਪਾਂ ਨੂੰ?
ਉਹ ਤਾਂ ਜੀ ਵਾਹਣ ਦਾ ਤਾਂ ਕਿਹੜਾ, ਥੋੜਾ ਛੋਟਾ ਜ਼ਿਮੀਂਦਾਰ ਆ। ਹਾਂ। ਤੇ ਆਮ ਆਪਣੇ 70-75 ਹਜ਼ਾਰ ਰੁਪਏ ਚੱਲੀ ਜਾਂਦੇ ਆ ਜੀ। ਹਾਂ। ਉਹਨਾਂ ਨਾਲ ਤਾਂ
ਚੱਲ ਉਹ ਸੇਵ ਹੋ ਜਾਂਦਾ, ਇਧਰੋਂ ਖਰਚਾ ਨਿਕਲ ਜਾਂਦਾ। ਤਾਂ ਬਾਈ ਰਣਜੀਤ ਨੇ ਜਿਹੜੀ ਹੈ ਬਹੁਤ ਸੋਹਣੀ ਜਾਣਕਾਰੀ ਦਿੱਤੀ ਹੈ। ਤਾਂ ਆਹ ਅਕਸਰ ਦੇਖੋ ਕਿੰਨਾ ਸੋਹਣਾ ਇੱਕ, ਕਹਿ ਸਕਦੇ ਹਾਂ ਕਿੰਨਾ ਵਧੀਆ ਇੱਕ ਜਾਨਵਰ ਹੈ ਜਿਹੜਾ ਵਧੀਆ ਲੱਗ ਰਿਹਾ। ਦੇਖੋ ਕਿਸ ਤਰ੍ਹਾਂ ਜਿਹੜਾ ਘਰ ਦੇ ਵਿੱਚ ਫੈਂਸੀ, ਆਪਾਂ ਵੱਡੇ ਵੱਡੇ ਕੋਠੀਆਂ ਮਹਿਲਾਂ ਦੇ ਵਿੱਚ ਦੇਖਦੇ ਆ ਕਿਸ ਤਰ੍ਹਾਂ ਗਾਰਡਨ ਦੇ ਵਿੱਚ ਇਹ ਚੀਜ਼ਾਂ ਖੁੱਲੀਆਂ ਫਿਰਦੀਆਂ ਹੁੰਦੀਆਂ, ਪਰ ਅੱਜ ਇਹ ਰਿਐਲਿਟੀ ਦੇ ਵਿੱਚ ਮਾਘੀ ਮੇਲੇ ਦੇ ਵਿੱਚ ਦੇਖਣ ਨੂੰ ਮਿਲੇ। ਸਾਡਾ ਮਕਸਦ ਕੋਈ ਇਹ ਐਡ ਕਰਨਾ ਨਹੀਂ, ਪਰ ਇਹ ਤੁਹਾਨੂੰ ਤਾਂ ਇੱਕ ਸੁਨੇਹਾ ਦੇਣਾ ਹੈ ਕਿ ਬੇਰੁਜ਼ਗਾਰ ਨਾ ਰਹੋ, ਆਪਣੇ ਪੈਰਾਂ ਤੇ ਖੜੇ ਹੋ ਅਤੇ ਤੁਸੀਂ ਆਪਣੇ ਹੁਨਰ ਦੇ ਵਿੱਚੋਂ ਕੁਝ ਵੀ ਕੰਮ ਕਰਕੇ ਆਪਣਾ ਘਰ, ਆਪਣੇ ਪਰਿਵਾਰ ਨੂੰ ਇੱਕ ਚੰਗੇ ਰਾਹ ਤੇ ਲੈ ਕੇ ਜਾ ਸਕਦੇ ਹੋ। ਬਣੇ ਰਹੋ Punjab Haryana live ਨਾਲ। ਧੰਨਵਾਦ।